ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਅੱਜ ਰਾਤ ਦਾ ਸਮਾਂ ਬਖਸ਼ਿਆ ਹੈ ਤਾਂ ਕਿ ਅਸੀਂ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਕਰੀਏ ਔਰ ਆਪਣੀ ਜ਼ਿੰਦਗੀ ਦੇ ਵਿੱਚੋਂ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਤੇ ਜਲਾਲ ਦਈਏ। ਤੋ ਆਓ ਅੱਜ ਦੇ ਪਰਮੇਸ਼ਰ ਦੀ ਮਹਿਮਾ ਦੇ ਵਿੱਚ ਵਧਦੇ ਹਾਂ ਔਰ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਇੱਕ ਗੀਤ ਬੋਲਾਂਗੇ। ਹਾਲੇਲੂਇਆ। आत्मा से भर दे मुझे, पवित्र आत्मा से भर दे मुझे, आत्मा से भर दे मुझे, पवित्र आत्मा से भर दे मुझे। जहाँ भी मैं जाऊँ गीत तेरे गाऊँ, जहाँ भी मैं जाऊँ गीत तेरे गाऊँ, ऐसा यसु कर दे मुझे, आत्मा से भर दे मुझे, पवित्र आत्मा से भर दे मुझे, आत्मा से भर दे मुझे, पवित्र आत्मा से भर दे मुझे। तू है मुनज़ी मेरा, रोशन है चेहरा तेरा, तू है मुनज़ी मेरा, रोशन है चेहरा तेरा, दे दे नई जिंदगी, सब कुछ बदल दे मेरा। जहाँ भी मैं जाऊँ गीत तेरे गाऊँ, जहाँ भी मैं जाऊँ गीत तेरे गाऊँ, ऐसा यसु कर दे मुझे, आत्मा से भर दे मुझे, पवित्र आत्मा से भर दे मुझे। देता है तू जिंदगी, देता है तू मुखलसी, सब कुछ तेरे पास है, देता है तू हर खुशी। जहाँ भी मैं जाऊँ गीत तेरे गाऊँ, ऐसा यसु कर दे मुझे, आत्मा से भर दे मुझे, पवित्र आत्मा से भर दे मुझे, आत्मा से भर दे मुझे, पवित्र आत्मा से भर दे मुझे। तेरे लिए ही जीऊँ, तेरे लिए ही मरूं, तू ही मेरे साथ हो, मैं जिस राह पर चलूं, जहाँ भी मैं जाऊं, गीत तेरे गाऊं, ऐसा यसू कर दे मुझे, आत्मा से भर दे मुझे, पवित्र आत्मा से भर दे मुझे, आत्मा से भर दे मुझे, पवित्र आत्मा से भर दे मुझे। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਨੇ ਸਾਨੂੰ ਅੱਜ ਆਪਣੀ ਮਹਿਮਾ ਦੇ ਲਈ ਵਚਨ ਸ਼ਬਦ ਦਿੱਤੇ ਔਰ ਧੰਨਵਾਦ ਕਰਦੇ ਪਰਮੇਸ਼ਰ ਜੀ ਦਾ ਇਸ ਮਹਿਮਾ ਔਰ ਵਡਿਆਈ ਦੇ ਖੂਬਸੂਰਤ ਸਮੇਂ ਦੇ ਲਈ। ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਬੰਦਗੀ ਦਾ ਸਾਰਾ ਸਮਾਂ ਸੌਂਪਦੇ ਹਾਂ ਔਰ ਅੱਜ ਦੇ ਰਾਤ ਦੇ ਵਚਨ ਦੇ ਵੱਲ ਵਧਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 25 ਅਧਿਆਇ ਦੀ 2 ਨੰਬਰ ਆਇਤ। ਹੇ ਮੇਰੇ ਪਰਮੇਸ਼ਰ, ਮੈਂ ਤੇਰੇ ਉੱਤੇ ਭਰੋਸਾ ਰੱਖਿਆ ਹੈ, ਮੈਨੂੰ ਸ਼ਰਮਿੰਦਾ ਨਾ ਹੋਣ ਦੇ, ਨਾ ਵੈਰੀਆਂ ਨੂੰ ਮੇਰੇ ਉੱਤੇ ਬਗਲਾ ਵਜਾਉਣ ਦੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਆਖਦੇ ਨੇ, ਪਰਮੇਸ਼ਰ ਜੀ ਦੇ ਦਾਸ ਦਾਊਦ ਲਿਖਦੇ ਨੇ ਕਿ ਪਰਮੇਸ਼ਰ ਮੇਰੇ, ਮੈਂ ਤੇਰੇ ਤੇ ਭਰੋਸਾ ਰੱਖਿਆ ਹੈ, ਮੈਨੂੰ ਸ਼ਰਮਿੰਦਾ ਨਾ ਹੋਣ ਦੇ। ਸੱਚਮੁੱਚ ਸਾਡੀ ਵੀ ਅੱਜ ਇਹੀ ਅਰਦਾਸ ਤੇ ਦੁਆ ਆ ਕਿ ਪਰਮੇਸ਼ਰ ਸਾਨੂੰ ਕਦੇ ਵੀ ਸ਼ਰਮਿੰਦਾ ਨਾ ਹੋਣ ਦੇਣਾ, ਕਿਉਂਕਿ ਸਾਡੇ ਦਿਲ ਨੇ ਤੁਹਾਡੇ ਤੇ ਭਰੋਸਾ ਰੱਖਿਆ ਹੈ, ਤੇ ਸਾਡੇ ਵੈਰੀਆਂ ਨੂੰ ਸਾਡੇ ਤੇ ਬਗਲਾ ਨਾ ਵਜਾਉਣ ਦੇ। ਸੱਚਮੁੱਚ ਸਾਡੇ ਵੈਰੀ ਜੋ ਅੱਜ ਕੱਲ੍ਹ ਆਪਾਂ ਪ੍ਰਾਰਥਨਾ ਦੇ ਟੌਪਿਕ ਦੇ ਵਿੱਚ ਚੱਲ ਰਹੇ ਹਾਂ, ਇਹ ਸਭ ਦੇ ਸਭ ਸਾਡੇ ਵੈਰੀ ਹੀ ਹਨ। ਤੇ ਅੱਜ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਇਹਨਾਂ ਵੈਰੀਆਂ ਤੋਂ ਸੁਰੱਖਿਆ ਨੂੰ ਮੰਗਦੇ ਹੋਏ ਪ੍ਰਾਰਥਨਾ ਕਰਦੇ ਹਾਂ ਇਹਨਾਂ ਵਚਨਾਂ ਦੇ ਦੁਆਰਾ। Hallelujah, hallelujah, hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ। ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਪ੍ਰਭੂ ਜੀ, ਅੱਜ ਪ੍ਰਭੂ ਜੀ ਰਾਤ ਦੇ ਸਮੇਂ ਦੇ ਸਵਰਗੀ ਮੰਨੇ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਆਪਣੇ ਵਚਨ ਦੇ ਵਿੱਚ ਕਿਹਾ ਹੈ। ਸੱਚਮੁੱਚ ਪਰਮੇਸ਼ਰ ਜੀ, ਸਾਡੇ ਵੈਰੀਆਂ ਨੂੰ ਸਾਡੇ ਤੇ ਬਗਲਾ ਨਾ ਵਜਾਉਣ ਦੇਣਾ ਪਰਮੇਸ਼ਰ ਜੀ। ਅੱਜ ਜਿੰਨੀਆਂ ਵੀ ਪਰਮੇਸ਼ਰ ਜੀ ਪੇਟੂਪਨ ਦੀ ਸਪਿਰਿਟ ਦਾ ਜਾਂ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਪਿਰਿਟ ਪਰਮੇਸ਼ਰ ਜੀ ਸਾਡੇ ਉੱਪਰ ਹਾਵੀ ਨਾ ਹੋਣੇ ਪਾਏ ਖੁਦਾ। ਸਾਡੇ ਸੰਸਾਰਿਕ ਵੈਰੀ ਔਰ ਪ੍ਰਭੂ ਜੀ ਸਾਡੇ ਜੋ ਖੁਦਾਵੰਦ ਜੀ, ਛੁਪੇ ਹੋਏ ਵੈਰੀ ਖੁਦਾਵੰਦ ਜੀ ਸ਼ਰਮਿੰਦਾ ਹੋ ਜਾਣ। ਔਰ ਪ੍ਰਭੂ ਜੀ, ਸੱਚਮੁੱਚ ਪ੍ਰਭੂ ਜੀ, ਤੁਸੀਂ ਸਾਨੂੰ ਕਿਸੇ ਦੇ ਅੱਗੇ ਸ਼ਰਮਿੰਦਾ ਨਾ ਹੋਣ ਦੇਣਾ ਖੁਦਾ, ਪਰ ਪ੍ਰਭੂ ਜੀ, ਆਪਣੀ ਮਹਿਮਾ ਦੇ ਵਸੀਲੇ ਦੇ ਨਾਲ ਖੁਦਾਵੰਦ ਜੀ ਤੁਸੀਂ ਸਾਨੂੰ ਬਚਾ ਕੇ ਰੱਖਣਾ। ਮਹਾਨ ਖੁਦਾ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਇਹਨਾਂ ਵਚਨਾਂ ਨੂੰ ਪ੍ਰਭੂ ਜੀ ਸਾਰੇ ਹੀ ਭੈਣਾਂ ਭਰਾਵਾਂ ਦੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾ। ਜਿੰਨੇ ਵੀ ਭੈਣ ਭਰਾ ਅੱਜ ਤੁਹਾਡੇ ਵਚਨ ਦੇ ਪ੍ਰਾਰਥਨਾ ਦੇ ਵਿੱਚ ਇਕੱਠੇ ਹੋਏ ਨੇ ਖੁਦਾ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਸ਼ੀਸ਼ ਦੇਣਾ, ਬਰਕਤ ਦੇਣਾ ਔਰ ਖੁਦਾਵੰਦ ਜੀ ਆਪਣੇ ਵਚਨ ਦੇ ਦੁਆਰਾ ਨਵਾਂ ਜੀਵਨ ਦੇਣਾ ਖੁਦਾ। ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਇਹ ਵਚਨ ਦੇ ਨਾਲ ਬਲੈਸ ਕੀਤਾ ਹੈ ਖੁਦਾ। ਸੱਚਮੁੱਚ ਇਹ ਵਚਨ ਪ੍ਰਭੂ ਜੀ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਉਣ ਔਰ ਪਰਮੇਸ਼ਰ ਜੀ ਅਸੀਂ ਤੁਹਾਡੇ ਲਈ ਬਹੁਤ ਸਾਰਾ ਫਲ ਲੈ ਕੇ ਆਈਏ ਖੁਦਾਵੰਦ ਜੀ। ਪ੍ਰਭੂ ਜੀ ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਧੰਨਵਾਦ ਕਰਦੇ ਪ੍ਰਭੂ ਜੀ ਦਿਨ ਭਰ ਵਿੱਚ ਮਿਲੀਆਂ ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਖੁਦਾਵੰਦ ਜੀ, ਜੋ ਪ੍ਰਭੂ ਜੀ ਦਿਨ ਭਰ ਦੇ ਵਿੱਚ ਤੁਸੀਂ ਸਾਨੂੰ ਆਸ਼ੀਸ਼ਾਂ ਬਰਕਤਾਂ ਨਾਲ ਬਲੈਸ ਕੀਤਾ। ਸਾਰੀਆਂ ਹੀ ਆਸ਼ੀਸ਼ਾਂ ਬਰਕਤਾਂ, ਦਇਆ ਭਲਾਈ ਪਰਮੇਸ਼ਰ ਜੀ ਸਾਰੀ ਖੁਦਾਵੰਦ ਜੀ ਤੁਹਾਡੀ ਰਹਿਮਤ ਦੇ ਲਈ, ਫਜ਼ਲ ਦੇ ਲਈ, ਕਿਰਪਾ ਦੇ ਲਈ, ਦਇਆ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਖੁਦਾਵੰਦ ਜੀ ਧੰਨਵਾਦ ਕਰਦੇ ਖੁਦਾ ਕਿ ਤੁਸੀਂ ਸਾਨੂੰ ਹਰ ਸਮੇਂ ਦੇ ਹਰ ਇੱਕ ਪਲ ਦੇ ਵਿੱਚ ਸੰਭਾਲ ਕੇ ਰੱਖਿਆ ਪ੍ਰਭੂ ਜੀ। ਔਰ ਪਰਮੇਸ਼ਰ ਜੀ ਪ੍ਰਾਰਥਨਾ ਕਰਦੇ ਜਿੰਨੇ ਵੀ ਭੈਣ ਭਰਾ ਰਾਤ ਦੀ ਹਜ਼ੂਰੀ ਵਿੱਚ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਪ੍ਰਭੂ ਜੀ, ਵਚਨ ਪ੍ਰਾਰਥਨਾ 'ਚ ਬਣੇ ਹੋਏ ਨੇ ਖੁਦਾਵੰਦ ਜੀ, ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਦੇ ਵਿੱਚ ਸੰਭਾਲ ਕੇ ਰੱਖਣਾ ਖੁਦਾ। ਬਹੁਤ ਸਾਰੇ ਭੈਣ ਭਰਾ ਖੁਦਾਵੰਦ ਜੀ ਨਾਈਟ ਸ਼ਿਫਟ ਤੇ ਨੇ ਪ੍ਰਭੂ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੁਦਾਵੰਦ ਜੀ। ਔਰ ਪ੍ਰਭੂ ਜੀ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਦੇ ਵਿੱਚ ਸੰਭਾਲ ਕੇ ਰੱਖਣਾ, ਤੁਹਾਡੇ ਸਵਰਗੀ ਦੂਤਾਂ ਦੀ ਵਾੜ ਇਹਨਾਂ ਦੇ ਇਰਦ ਗਿਰਦ ਲਗਾਉਣਾ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਨੂੰ ਛੂਹਣੇ ਨਾ ਪਾਏ, ਪਰ ਪ੍ਰਭੂ ਜੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਰਾਤ ਦੇ ਸਮੇਂ ਪ੍ਰਭੂ ਜੀ ਗੂੜ੍ਹੀ ਮਿੱਠੀ ਨੀਂਦ ਨੂੰ ਪਾਵੇ, ਤੁਹਾਡੇ ਵੱਲੋਂ ਸੱਚੀ ਸ਼ਾਂਤੀ ਨੂੰ ਪਾਵੇ ਖੁਦਾਵੰਦ ਜੀ। ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਦੀ ਹਰ ਇੱਕ ਚਿੰਤਾ, ਬੋਝ, ਡਿਪਰੈਸ਼ਨ ਨੂੰ ਪ੍ਰਭੂ ਜੀ ਦੂਰ ਕਰਨਾ। ਸਵਰਗ ਰਾਜ ਤੋਂ ਪਰਮੇਸ਼ਰ ਜੀ ਨਾਲ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਇਹਨਾਂ ਦੀ ਹਰ ਇੱਕ ਕਮੀ ਘਟੀ ਪ੍ਰਭੂ ਜੀ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਨਾਮ ਦੇ ਵਿੱਚ ਪੂਰੀ ਕੀਤੀ ਜਾਵੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਰਾਤ ਦੇ ਸਮੇਂ ਹੋਣ ਵਾਲੇ ਸ਼ੈਤਾਨੀ ਅਟੈਕ ਪਰਮੇਸ਼ਰ ਜੀ ਇਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਤੁਹਾਡੇ ਬੱਚਿਆਂ ਦੇ ਵੱਲ ਵਧਣੇ ਨਾ ਪਾਏ, ਇਹਨਾਂ ਨੂੰ ਛੂਹਣੇ ਨਾ ਪਾਏ ਪ੍ਰਭੂ ਜੀ। ਇੱਕ ਇੱਕ ਜਨ, ਇੱਕ ਇੱਕ ਬਜ਼ੁਰਗ, ਇੱਕ ਇੱਕ ਬੱਚੇ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਆ ਮੇਰੇ ਮਹਾਨ ਪਰਮੇਸ਼ਰ ਜੀ। ਜਿਹੜਾ ਹਥਿਆਰ ਪਰਮੇਸ਼ਰ ਜੀ ਇਹਨਾਂ ਦੇ ਲਈ ਉਠਾਇਆ ਜਾਵੇ ਖੁਦਾਵੰਦ ਜੀ, ਉਹ ਹਰ ਹਥਿਆਰ ਪਰਮੇਸ਼ਰ ਜੀ ਤੁਸੀਂ ਨਿਕੰਮਾ ਕਰ ਦੇਣਾ ਖੁਦਾ। ਪ੍ਰਭੂ ਜੀ ਆਪਣੇ ਬੱਚਿਆਂ ਨੂੰ ਆਪਣੇ ਪਾਕ ਜਲਾਲੀ ਜ਼ੋਰਾਵਰ ਲਹੂ ਦੇ ਵਿੱਚ ਧੋ ਕੇ ਖੁਦਾ ਸ਼ੁੱਧ ਕਰਨਾ, ਸਾਫ਼ ਕਰਨਾ ਪਰਮੇਸ਼ਰ ਜੀ। ਔਰ ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਤੁਸੀਂ ਇਹਨਾਂ ਦੀ ਰਾਖੀ ਕਰਨਾ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ, ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ। ਔਰ ਪ੍ਰਭੂ ਜੀ ਤੁਹਾਡੇ ਬੱਚੇ ਖੁਦਾਵੰਦ ਜੀ ਸੁਪਨਿਆਂ ਰਾਹੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ, ਦਰਸ਼ਨਾਂ ਦੇ ਰਾਹੀਂ ਪਰਮੇਸ਼ਰ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਖੁਦਾ। ਦਇਆ ਕਰਨਾ, ਕਿਰਪਾ ਕਰਨਾ।
ਸਵੇਰ ਜਲਦੀ ਉਠਾਉਣਾ ਪਰਮੇਸ਼ਰ ਜੀ ਆਪਣੀ ਮਹਿਮਾ ਤੇ ਵਡਿਆਈ ਦੇ ਲਈ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਰਾਤ ਭਰ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ, ਜਿੱਦਾਂ ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਪਲ ਦੇ ਵਿੱਚ ਪ੍ਰਭੂ ਜੀ ਸਾਰੇ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ। ਸਾਰੇ ਪਰਿਵਾਰਾਂ ਦੇ ਲਈ ਇੱਕ ਵਾਰ ਫਿਰ ਦਇਆ, ਭਲਾਈ, ਆਸ਼ੀਸ਼, ਬਰਕਤ ਨੂੰ ਮੰਗਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।